ਮੇਰਾ ਨਾਮ ਬਲਜਿੰਦਰ ਸਿੰਘ ਮੈਂ ਸ਼ਹਿਰ ਕੋਟਕਪੂਰਾ ਜ਼ਿਲ੍ਹਾ ਫਰੀਕੋਟ ਤੋਂ ਗੱਲ ਕਰ ਰਿਹਾ ਹਾਂ ਜੀ ਹਾਂਜੀ ਜੀ ਇੱਕ ਤੁਸੀਂ ਆਪਣੇ 5 ਜੂਸ ਵਰਤੇ ਬੋਡੀ ਸਰਵਸ ਵਰਤੇ ਆ ਇਹ ਵਰਤਨ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਇੱਕ ਮੈਨੂੰ ਤਜਾਬ ਦੀ ਬਹੁਤ ਵੱਡੀ ਪ੍ਰੋਬਲਮ ਸੀ ਜੀ ਠੀਕ ਹੈ ਜੀ ਇੱਕ ਸਾਹ ਚੜਨ ਦੀ ਹੋਗੀ ਠੀਕ ਹੈ ਜੀ ਤੇ ਦੂਸਰਾ ਕਬਜ ਕੌਨਸੀ ਪ੍ਰੋਬਲਮ ਸੀਗੀ ਠੀਕ ਹੈ ਜੀ ਇੱਕ ਜਿਵੇਂ ਕਮਜ਼ੋਰੀ ਮੂਸੂਬ ਹੁੰਦੀ ਆ ਕੰਮ ਕਰਨ ਜੀਨ ਕਰਨਾ ਤਿਆਰ ਰਹਿਣਾ ਜਿਵੇਂ ਪੈ ਗਏ ਤਾਂ ਉੱਠ ਨੂੰ ਜੀ ਨਹੀਂ ਕਰਦਾ ਠੀਕ ਹੈ ਜੀ ਜੇ ਕੰਮ ਕਰਨ ਆਪੇ ਕੰਮ ਚ ਦਿਲ ਨਾ ਲੱਗਣਾ ਇਹ ਇਹ ਬੈਗਪ੍ਰੀਨ ਤੋਂ ਬਾਅਦ ਮੈਨੂੰ ਕਾਫੀ ਇਹ ਕਿੰਨੇ ਕ ਟਾਈਮ ਤੋਂ ਸੀ ਵੀਰ ਜੀ ਇਹ ਪ੍ਰੋਬਲਮ ਆ ਇਹ ਸੀ ਮੈਨੂੰ ਕਾਫੀ 1.5 ਸਾਲ ਲਗਾਤਾਰ ਤੋਂ ਮਹਿਸੂਸ ਕਰ ਰਿਹਾ ਸੀ ਜਿਆਦਾ ਟਾਈਮ ਹੋ ਗਿਆ ਹੋਣਾ ਠੀਕ ਹੈ ਇਹ ਕੋਈ ਤੁਸੀਂ ਮੈਡੀਸਨ ਵਗੈਰਾ ਖਾਧੀ ਪਹਿਲਾਂ ਇਹ ਮੈਡੀਸਿਨ ਉਹ ਵਗੈਰਾ ਨਹੀਂ ਖਾਦੀ ਕੋਈ ਪ੍ਰੋਪਰ ਕੋਈ ਤਜਾਬ ਵਗੈਰਾ ਦੀਆਂ ਤੇ ਆਪ ਵੀ ਜਿਵੇਂ ਨਾਰਮਲ ਆਪਾ ਲੈ ਲੈਨੇ ਆਗੇ ਕੋਈ ਡੀਐਸਰ ਵਗੈਰਾ ਉਹ ਖਾਂਦੇ ਰਹੇ ਹੋ ਤੁਸੀਂ ਹਾਂਜੀ ਉਹ ਪਰ ਇਹ ਸੀਗਾ ਵੀ ਉਹਦਾ ਕੋਈ ਪੱਕਾ ਇਲਾਜ ਨਹੀਂ ਸੀਗਾ ਠੀਕ ਹੈ ਜਿਵੇਂ ਤੁਸੀਂ ਆਪਣਾ ਇਹ ਪੰਜ ਜੂਸ ਵਰਤੇ ਬੋਡੀ ਸਰਵ ਵਰਤਿਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਨਾਂ ਇੱਕ ਤਾਂ ਮੇਰੀ ਤਜਾਬ ਦੀ ਪ੍ਰੋਬਲਮ ਆ ਤਾਂ ਨਾ 99% ਮੇਰੀ ਹਾਲ ਹੋ ਗਈ। ਅੱਛਾ ਤੇ ਆਪਦੀ ਪ੍ਰੋਬਲਮ ਜਿਹੜਾ ਬਾਹਰ ਖਾਣਾ ਖਾਣਾ ਪਹਿਲਾਂ ਮੈਂ ਬਾਹਰ ਖਾਣਾ ਜਾਂਦਾ ਸੀਗਾ ਜਾਂ ਕੁਝ ਬਾਹਰੋਂ ਖਾ ਲੈਣਾ ਪੀਜ਼ਾ ਵਗੈਰਾ ਜਾਂ ਕੁਝ ਵੀ ਉਹ ਨਾਲ ਦੀਆਂ ਤਿਦਾਬ ਬਾਨੀ ਬਨਣਾ ਹੁੰਦਾ ਸੀਗਾ। ਠੀਕ ਹੈ ਠੀਕ ਹੈ ਜੀ। ਤੇ ਰਾਤ ਨੂੰ ਮੈਨੂੰ ਬਹੁਤ ਔਖਾ ਕਰਦਾ ਸੀਗਾ ਤੇਜਾਬ। ਜਿਵੇਂ ਪੇਟ ਦੀ ਪ੍ਰੋਬਲਮ ਕਬਜ ਵਗੈਰਾ ਸੀ ਤੁਹਾਡੀ ਉਹ ਪ੍ਰੋਬਲਮ ਉਹ ਵੀ ਠੀਕ ਆ ਜੀ ਉਹ ਵੀ ਠੀਕ ਆ ਤੁਹਾਡੀ ਜਮਾ ਹਾਂ ਜੀ ਪੇਟ ਵਧੀਆ ਸਵੇਰ ਨੂੰ ਫਰੈਸ਼ ਛਿੱਟੀ ਦਾਗਾ ਫਰੈਸ਼ ਆਪਦਾ ਠੋਕੇ ਤੇ ਬੇ ਜਿਹੜੀ ਵੀਕਨੈਸ ਵਗੈਰਾ ਸੀ ਤੁਹਾਡੀ ਜੀ ਉਹ ਕਾਫੀ 50% ਤੱਕ ਮੇਰੀ ਇੰਪਰੂਵ ਹੋਈ ਹੈ ਨੀ ਵੀਕਨੈਸ ਨੂੰ ਵੀ ਤੁਹਾਡੇ ਫਰਕ ਪਿਆ ਉਹ ਵੀ ਸਹੀ ਆ ਤੁਹਾਡੀ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਅੱਜ ਜਿਹੜੇ ਤੁਹਾਨੂੰ ਸੁਣਦੇ ਆ ਜਾਂ ਜਿਹਨੇ ਤੁਹਾਨੂੰ ਸੁਣਨਗੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਤੁਸੀਂ ਮੇਰੇ ਤਾਂ ਇਹੀ ਪੀ ਲਾ ਜੀ ਇੱਕ ਅᱫੀ ਤੁਸੀਂ ਵਿਸ਼ਵਾਸ ਕਰਕੇ ਜਰੂਰ ਪੀਓ ਆਪਾਂ ਵੈਸੇ ਵੀ ਪਰਿਵਾਰਕ ਲਾਈਫ ਦੇ ਵਿੱਚ ਬਿਮਾਰੀਆਂ ਨਾਲ ਫੇਸ ਕਰਦੇ ਪਏ ਆਂ ਅੱਜਕੱਲ ਦੇ ਦੌਰ ਵਿੱਚ ਜਿਵੇਂ ਹੈਗਾਗਾ ਕਿਸੇ ਨੂੰ ਕੋਈ ਪ੍ਰੋਬਲਮ ਐਲੋਪੈਥੀ ਵਿੱਚ ਆਪਾਂ ਕਿੰਨੇ ਕੁਝ ਆਪਾਂ ਔਰ ਕਿਸੇ ਨੂੰ ਨਿੰਦੇ ਨਿਗਰੀ ਦੇ ਵਿੱਚ ਤੇ ਪਰ ਉੱਥੇ ਵੀ ਆਪਾਂ ਪੈਸੇ ਲਾਉਣੇ ਆਗੇ ਆਪਾਂ ਇੱਕ ਇਹ ਵਿਸ਼ਵਾਸ ਮੰਨ ਕੇ ਚੱਲਦੇ ਆ ਵੀ ਆਪਾਂ ਇਹ ਦਵਾਈ ਨਹੀਂ ਗੀ ਇੱਕ ਆਪਾਂ ਜੂਸ ਹੀ ਪੀ ਰਹੇ ਆ ਵੀ ਇੱਕ ਗਰੁੱਪ ਤੌਰ ਤੇ ਇੱਕ ਦਸੌਤ ਤੇ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਜਰੂਰ ਲਓ ਜੀ ਆਪਾਂ ਟ੍ਰਾਈ ਕਰੋ ਠੀਕ